ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਗਿੱਲ ਸਵਾਗਤ ਕਰਦਾ ਹਾਂ ਤੁਹਾਡਾ ਆਪਣਾ ਚੈਨਲ Bhauanokhfarm ਤੇ। ਆਸ ਕਰਦਾ ਹਾਂ ਸਾਰੇ ਤੰਦਰੁਸਤ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਹਰ ਵਾਰ ਦੀ ਤਰ੍ਹਾਂ ਇੱਕ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਖੱਖ ਗੋਇੰਦਵਾਲ ਸਾਹਿਬ ਦੇ ਲਾਗੇ ਆ। ਪਾਰ ਲੈਣ ਦਾ ਕੰਮ ਆ ਵੀਰ ਦਾ, ਡੰਗਰ ਨਵੇਂ ਨਵੇਂ ਆਉਂਦੇ ਜਾਂਦੇ ਰਹਿੰਦੇ ਆ। ਕੋਈ ਚਾਰ ਨਗ ਵਿਖਾਵਾਂਗੇ ਤੇ ਆਪਣੇ ਵੀਰ ਤੋਂ ਡਿਟੇਲ ਲਵਾਂਗੇ। ਇੱਕ ਸਵੇਰ ਦੀ ਤਾਜੀ ਸੂਈ ਆ, ਦੋ ਜਿਹੜੀਆਂ ਹੈਗੀਆਂ ਵਾ ਖੀਰੀਆਂ ਕੱਟੀਆਂ ਆ ਤੇ ਇੱਕ ਚੌਗੀ ਆ, ਪੰਜਵੇਂ ਮਹੀਨੇ ਦੇ ਜਾਣ ਦੀ ਆ, ਚੈੱਕ ਪਾਸ ਕਰਾਈ ਹੋਈ ਆ, ਗਾਰੰਟੀ ਆ। ਤੇ ਹੱਥ ਉਹ ਵੀ ਬਣੀਆਂ, ਪੂਰੀ ਡਿਟੇਲ ਆਪਾਂ ਦਵਾਂਗੇ ਤੁਹਾਨੂੰ ਤੇ ਵੀਡੀਓ ਐਂਡ ਤੱਕ ਜਰੂਰ ਵੇਖਿਓ ਤੇ ਵਧੀਆ ਵਧੀਆ ਕਮੈਂਟ ਕਰਕੇ ਜੋ ਵੀ ਚੰਗਾ ਮਾੜਾ ਹੋਇਆ ਜਰੂਰ ਆਪਣੇ ਸੁਝਾਅ ਦਿਓ।
ਜਿਹੜੀਆਂ ਉਹ ਖੀਰੀਆਂ ਉਹ ਵੀ ਬਣੀਆਂ। ਹਾਂ,
ਤੇ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਕਰਦੇ ਹਾਂ ਸੁਖਵੀਰ ਨਾਲ ਗੱਲਬਾਤ ਤੇ ਲੈਨੇ ਆ ਪਸ਼ੂਆਂ ਦੀ ਡਿਟੇਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਹਿਬ ਜੀ, ਹੋਰ ਸੁਣਾਓ ਠੀਕ ਠਾਕ ਜੋ?
ਮੈਂ ਨਾ ਬੜੀ ਕਿਰਪਾ ਬਾਬੇ ਨਾਨਕ ਦੀ। ਤੇ ਹੋਰ ਕਿੱਦਾਂ ਕੰਮ ਕਾਰ ਚੱਲੀ ਜਾਂਦਾ?
ਚਲੋ ਕਿਰਪਾ ਚਾਹੀਦੀ, ਵਧੀਆ ਕਿਰਪਾ ਗੁਰੂ ਅਮਰਦਾਸ ਮਹਾਰਾਜ ਦੀ।
ਵਧੀਆ, ਕਿਰਪਾ ਚਾਹੀਦੀ ਆ। ਤੇ ਹੋਰ ਮਾਲ ਵੇਚ ਗਿਆ ਉਦਣ ਆਪਣਾ?
ਹਾਂਜੀ ਹਾਂਜੀ, ਉਹ ਅਗਲੇ ਦਿਨ ਹੀ ਵੇਚ ਗਿਆ ਸਾਰਾ ਜੀ।
ਚਲੋ ਵਧੀਆ, ਇਸ ਤਰ੍ਹਾਂ ਹੀ ਆ, ਆਉਂਦੀਆਂ ਜਾਂਦੀਆਂ ਰਹਿਣ ਤੇ ਚੰਗਾ ਆ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਨਗ ਅੱਜ ਫਿਰ ਵੀਰ ਜੀ?
ਅੱਜ ਚਾਰ ਆ ਜੀ, ਤਿੰਨ ਝੋਟੀਆਂ ਵਾ ਤੇ ਇੱਕ ਆ ਮੱਝ ਸਵੇਰੇ ਤੜਕੇ 4 ਵਜੇ ਸੂਈ ਆ, ਜੇਰ ਜੂਰ ਪੈ ਗਈ ਆ, ਚਵਾਈ ਓਕੇ ਆ, ਕੱਟਾ ਦਿੱਤਾ ਬਹੁਤ ਵਧੀਆ।
ਅੱਛਾ ਜੀ, ਬਿਊਟੀ ਬਿਆੜੀ ਚੰਗੀ ਆ ਸੁਖਵੀਰ, ਹਨਾ?
ਹਾਂਜੀ, ਤੇ ਚਵਾਈ ਚੂਈ ਬਹੁਤ ਟੌਪ ਦੀ ਮੱਝ ਦੀ,
ਬਾਕੀ ਆ ਤੁਸੀਂ ਬੱਚਾ ਵੇਖ ਸਕਦੇ ਜੇ, ਮਾੜਾ ਮੂੰਹ ਇਹਨੂੰ ਕਰੇ ਮਾੜਾ ਆ, ਤੁਸੀਂ ਬਾਕੀ ਬੱਚਾ ਵੇਖ ਸਕਦੇ ਜੇ, ਬਹੁਤ ਸੋਹਣਾ ਪਾਇਆ ਬੱਚਾ। ਦੇਖੋ ਕਿਹੜੇ ਕਰਮਾਂ ਵਾਲੇ ਘਰ ਦਾ ਸ਼ਿੰਗਾਰ ਬਣਦੀਆਂ ਆ। ਤੇ ਖੋਲਿਓ ਭਾਜੀ, ਆਪਾਂ ਨਾਲ ਨਾਲ ਡਿਟੇਲ ਵੀ ਦੇ ਦੇਣੇ, ਖੋਲ ਕੇ ਤੋਰ ਤਾਰ ਚੈੱਕ ਕਰਾ ਦਈਏ ਇੱਕ ਵਾਰੀ। ਚੰਗੇ ਵਜਨ ਵੱਟੇ ਜਾਂ ਵਜੂਦ ਵਾਲੀ ਆ, ਥਣ ਭਾਂਡਾ ਆਪਾਂ ਤੁਹਾਨੂੰ ਵਿਖਾ ਦੇਣਾ, ਦੁੱਧ ਵਾਲੀ ਆ, ਜਿੰਨੀ ਵੀ ਆ ਸਾਫ ਸੁਥਰੀ ਆ।
ਦੁੱਧ ਵਾਲੀ ਆ ਮੱਝ, 13-14 ਕਿਲੋ ਵਾਲੀ ਆ, 4 ਕਿਲੋ ਬੋਲਾ ਚੋਇਆ, 4 ਕਿਲੋ ਬੋਲਾ ਚੋਇਆ ਜੀ।
ਹਾਂਜੀ, 4 ਕਿਲੋ ਬੋਲਾ ਚੋਇਆ ਹਜੇ ਜੀ, ਤੇ ਜੇਰ ਜੂਰ ਪਾਤੀ ਆ ਪ੍ਰੋਪਰ। ਬਾਕੀ ਖੁੱਡੇ ਖੱਡੇ ਉੱਚੇ ਆ ਮਗਰੋਂ, ਸਿੰਗਲ ਹੱਡੀ, ਪਤਲੀ ਚਮੜੀ। ਲੈ ਲਓ
ਓਏ ਇਹ ਡੰਡਾ ਫੂਕ ਕੇ ਅੰਦਰ ਵਾੜ ਲੈਣ ਸਾਰਿਆਂ, ਤੈਨੂੰ ਮੈਂ ਕਿਹਾ ਕੀ
ਐ ਪੱਧਰ ਲੇਵਾ, ਜਾਮਨ ਵਰਗੀ ਕਾਲੀ ਆ। ਬਾਕੀ ਮੈਂ ਬਹੁਤੀਆਂ ਸਿਫਤਾਂ ਨਾ ਹੀ ਕਰਾਂ, ਬਾਕੀ ਸੁਖਵੀਰ ਹੀ ਦੱਸੂਗਾ। ਤੇ ਅਵੇਲੇਬਲ ਤੁਹਾਡੇ ਸਾਹਮਣੇ ਆ। ਤੇ ਸੁਖਵੀਰ ਕੀ ਦੁੱਧ ਦੀ ਡਿਟੇਲ ਦੱਸਦੇ ਆ?
ਦੁੱਧ ਵਾਲੇ 14 ਕਿਲੋ ਦਿੰਦੀ ਰਹੀ ਆ ਮੱਝ, ਦੁੱਧ ਵਾਲੀ ਆ, 9-10 ਕਿਲੋ ਤੇ ਬੋਲਾ ਹੀ ਹੋਣਾ, ਤੈਨੂੰ ਪਤਾ ਦੁੱਧ ਤੈਨੂੰ ਦੇਣਾ ਦੇਣਾ।
ਅੱਛਾ ਜੀ, ਜੀ ਜੀ ਜੀ।
ਹਾਂ, ਬਾਕੀ ਠੰਡੀ ਸੀਲ ਆ, ਉਦਾਂ ਦੀ ਨੀ ਗੀ,
ਅਕਬੈਣੀ ਪਾਸੋਂ ਤੁਹਾਨੂੰ ਥਣ ਚੈੱਕ ਕਰਾ ਦੇਣਾ ਜੀ, ਬਹੁਤ ਸੀਲ ਆ, ਧਾਰਾਂ ਦੀ ਚੈੱਕ ਕਰ ਸਕਦੇ ਜੀ ਬਿਲਕੁਲ ਜੀ। ਲਓ ਸੱਜਣੋ, ਪੰਜਾਬੀਓ, 100 ਚੋਂ 100 ਪਾਸ ਆ ਚੋਣ, ਕੋਈ ਵੀ ਭੈਣ ਭਰਾ ਆਣ ਕੇ ਇੱਥੇ ਤਸੱਲੀ ਕਰ ਸਕਦਾ ਆ।
ਐ ਪੁੱਲੀ ਰੂ ਵਰਗੀ
ਜੇ ਆਪਣੇ ਵੀ ਯਕੀਨ ਤੇ ਖੜਦਾ ਆ ਤੇ ਚਵਾਈ ਚੋਂ ਪਾਸ ਆ, ਆਪਾਂ ਪਹਿਲੋਂ ਦੱਸ ਦਈਏ।
ਚਵਾਈ ਇੱਕ ਨੰਬਰ।
ਤੇ ਬਾਕੀ ਇਹਦੇ ਬੋਲੇ ਤੇ ਧਾਰਾਂ ਹੀ ਵੱਜਣੀਆਂ।
ਹਾਂ, ਸਵੇਰੇ ਸੂਈ ਆ ਤੜਕੇ 4 ਵਜੇ।
ਹਾਂ, ਸਵੇਰੇ ਸੂਈ ਆ। ਤੇ ਆ ਗਿੱਲਾ ਨਾੜੂ ਤੁਹਾਨੂੰ ਚੈੱਕ ਕਰਾ ਦਿੰਦੇ, ਬੱਚੇ ਤੋਂ ਹੀ ਪਤਾ ਲੱਗਦਾ ਆ, ਬਿਲਕੁਲ ਗਿੱਲਾ ਨਾੜੂ।
ਕੋਈ ਇੱਥੇ ਖਲੋਇਆ।
ਤੇ ਕੀ ਡਿਮਾਂਡ ਸੁਖਵੀਰ
ਡਿਮਾਂਡ ਦੀ ਕਰਨ ਨੂੰ ਕਰੀਏ ਇੱਕ 10 ਕਰ ਲਈਏ, ਲੱਖ ਕਰ ਲਈਏ, ਇਹ ਆਪਾਂ 90 ਦੀ ਦੇਣੀ ਆ।
ਜੀ? ਯੈਸ ਨੋ?
ਦੇ ਸੁਣਾਓ, 90 ਤੋਂ ਨਹੀਂ ਘੱਟ ਦੇਣੀ ਆਪਾਂ, 90 ਦੀ ਦੇਣੀ ਆ।
ਲਓ ਮਿੱਤਰੋ, ਅੱਗੇ ਵੀਰ ਮੈਨੂੰ ਗੱਲਬਾਤ ਦੱਸਣ ਡਿਆ ਸੀ ਕਿ ਮਤਲਬ ਇਹ ਨਿੱਕੇ ਜਿਹੇ ਮੁੱਲ ਪਾਏ ਆ, ਨਿੱਕੇ ਜਿਹੇ ਉੱਡਣ ਵਾਲੇ, ਤੇ 90 ਦੀ ਦੇਣੀ ਆ ਜਿਹੜੇ ਬੁੱਚ ਪਾਉਣੇ ਆ ਜੀ।
ਹਾਂ ਹਾਂਜੀ, ਹਾਂ ਬਸ
ਤੇ ਅੱਗੇ ਆਪਾਂ ਹੁਣ ਇੱਧਰ ਆ ਜਾਈਏ ਖੀਰੀਆਂ ਤੇ।
ਹਾਂਜੀ, ਆਹ ਝੋਟੀ ਖੀਰੀ ਹੈ ਜੀ।
ਠੀਕ ਆ ਜੀ।
ਤੇ ਵੇਖੋ ਠੰਡੀ ਸੀਲ ਝੋਟੀ, ਤੇ ਇਹ ਖੀਰੀ ਝੋਟੀ ਇਹਨੂੰ ਮਹੀਨਾ ਹੋ ਗਿਆ ਜੋ ਬਣੀ ਨੂੰ।
ਮਹੀਨਾ ਬਣੀ ਨੂੰ।
ਹਾਂਜੀ, ਤੇ ਪਰ ਆਪਾਂ ਚਲੋ ਖਾਲੀ ਕਰਕੇ ਦੇਣੇ ਚੱਲੋਗੇ, ਚੈੱਕ ਪਾਸ ਨਹੀਂ ਹੋਈ।
ਓਕੇ, ਠੀਕ ਆ। ਲੈ ਪੁੱਤ, ਫੇਸ ਕੁਆਲਿਟੀ ਚੈੱਕ ਕਰਾਈਏ ਇੱਕ ਝੋਟੀ ਦੀ, ਸਿੰਗੀ ਸੁੰਗੀ ਵੇਖੋ, ਸ਼ਾਹੀ ਸ਼ੂਈ ਬੜੀ ਆ।
ਹਾਂ, ਐਨੂੰ ਕਰ ਮੂੰਹ। ਆਹ ਵੇਖੋ। ਹਾਂਜੀ, ਇਹ 20 20 22 22 ਕਿਲੋ ਵਾਲੇ ਨਹੀਂ ਆ, ਦੋਵੇਂ ਝੋਟੀਆਂ ਦੇਸੀ ਨਹੀਂ ਗੀਆਂ।
ਮੈਂ ਨਾ ਮਿੱਤਰਾ ਇਹ 1.5-1.5 ਲੱਖ ਦੀਆਂ ਬਣਨੀਆਂ ਆ।
ਹਾਂ ਹਾਂਜੀ, ਖੀਰੀ ਆ ਝੋਟੀ ਇਹ ਵੀ।
ਬਿਲਕੁਲ ਜੀ, ਖੀਰੀ ਝੋਟੀ ਆ, ਐ ਇਹ ਜਾਮਣ ਵਰਗੀ ਕਾਲੀ, ਬਾਕੀ ਪੂਛ ਤੇ ਭਾਵੇਂ ਇੱਕ ਦੋ ਵਾਲ ਚਿੱਟੇ ਹੋਣ, ਐ ਕਾਲੀ ਆ ਨਾ, ਜੈਡ ਬਲੈਕ ਝੋਟੀ ਆ ਗਈ ਜੇ ਸੱਜਣੋ।
ਇਹਨੂੰ ਪੂਰਾ ਮਹੀਨਾ ਅੱਜ ਹੋ ਗਿਆ ਜੋ ਬਣੀ ਨੂੰ। ਨਹੀਂ, ਕਾਲੀ ਹੈ। ਹਾਂ, ਕੱਦ ਪੂਰਾ ਵੱਡੀ ਆ ਤੇ ਖੀਰੀ ਆ।
ਕੱਦ ਵੀ ਪੂਰਾ, ਹਜੇ ਖੀਰੀ ਆ ਤੇ ਕੱਦ ਤੇ ਬਹੁਤ ਕਰੂਗੀ ਕਰਮ ਵਾਲੀ।
ਹਾਂਜੀ ਹਾਂ, ਹੁਣ ਵੀ ਬੜੀ ਆ।
ਤੇ ਕੀ ਦੱਸਦੇ ਆ ਬਣੀ ਬੁਣੀ ਰੱਖੀ ਜਾਂਦੇ ਆ?
ਇਹ ਅੱਜ ਮਹੀਨਾ ਹੋ ਗਿਆ ਜੀ ਇਹਨੂੰ ਪੂਰਾ 30 ਦਿਨ ਹੋ ਗਏ ਇਹਨੂੰ, ਚੈੱਕ ਮਲ ਹੋਈ ਨਹੀਂ ਆ, ਪਰ ਬਣੀ ਆ, ਮਾਲੀ ਕੋ ਬਣੀ ਆ।
ਅੱਛਾ, ਮਹੀਨਾ ਜੋ। ਠੀਕ ਹੈ, ਚੱਡੀ ਵਿਖਾ ਦਈਏ ਕਰੀ ਆ, ਤੁਸੀਂ ਚੈੱਕ ਕਰ ਸਕਦੇ।
ਤੇ ਉਹ ਜਿਹੜੀ ਆ ਉਹਨੂੰ ਦੂਜੀ ਝੋਟੀ ਨੂੰ 40 ਦਿਨ ਹੋ ਗਏ।
ਥਣ ਥੁਣ ਚੰਗਾ ਲੱਗਾ।
ਹਾਂਜੀ
ਇਹਨੂੰ ਮਹੀਨਾ ਕਹਿੰਦੇ ਆ, ਦੇਣੀ ਆਪਾਂ ਖਾਲੀ ਕਰਕੇ, ਮੁੱਲ ਖਾਲੀ ਵਾਲਾ।
ਹਾਂਜੀ, ਆਪਾਂ ਖਾਲੀ ਵਾਲੇ ਉਹ ਚੈੱਕ ਪਾਸ ਨਹੀਂ ਹੋਈ ਜੀ।
ਠੀਕ ਆ ਜੀ। ਤੇ ਕੀ ਡਿਮਾਂਡ ਆ ਫਿਰ ਆਪਣੇ ਸੁੱਖ ਵੀਰੇ ਦੀ?
ਹਾਂ, ਐਨ ਲਿਆ ਖੋਲਿਆ। ਇਹਦਾ ਰਿਮਾਂਡ ਆਪਾਂ ਮੰਗੀਏ 65 ਮੰਗੀਏ 70 ਮੰਗੀਏ 60,000 ਦੀ ਦੇਣੀ ਆ ਜੀ।
ਸਾਹ ਯੈਸ ਨੋ?
ਜਸ ਨੋ।
ਓਕੇ, ਚਲੋ ਮੌਕੇ ਥੋੜਾ ਬਹੁਤਾ ਵੀਰ ਕਰ ਦੂਗਾ, ਛੋੜ ਛੱਪਾ ਹੋ ਜਾਊਗਾ।
ਹਾਂਜੀ, ਉਹ ਛੋਟ ਛੱਪਾ ਚਲੋ ਕਰਦਾ ਖਿੱਚਣ।
ਤੇ ਲਿਆਓ ਤੀਜਾ ਨਗ ਲੈ ਆਓ।
ਇਹ ਵੀ ਝੋਟੀ ਖੀਰੀ ਹੈ ਜੀ, ਇਹਨੂੰ 40 ਦਿਨ ਹੋ ਗਏ ਬਣੀ ਨੂੰ।
ਖੀਰੀ ਝੋਟੀ ਜੇ ਤਾਂ ਕੱਦ ਦਾ ਵੀ ਬੇਲ ਬੂਲ ਚੰਗੀ ਆ,
ਹਾਂ, ਇਹ ਉਹਨੂੰ ਭਾਰੀ ਆ ਤੇ ਇਹ ਮਤਲਬ 40 ਦਿਨ ਹੋ ਗਏ ਜੀ ਉਹਨੂੰ ਬਣੀ ਨੂੰ।
ਚੰਗੀ ਸਾਂਭੀ ਗਏ ਨੇ। ਲੈ ਜਾ ਪੁੱਤ, ਸਿੱਧਾ ਲੈ ਜਾ।
ਫੜ
ਲਓ ਸੱਜਣੋ, ਦੇਖੋ ਕਿਹੜੇ ਕਰਮ ਵਾਲੇ ਘਰ ਦਾ ਸ਼ਿੰਗਾਰ ਬਣਦੀਆਂ ਝੋਟੀਆਂ ਕਾਹਦੀਆਂ ਆ।
ਲੈ, ਹੀਰੇ ਆ।
ਮੁੰਦਰੀ ਆਂਦੇ ਨੇ, ਮੁੰਦਰੀ ਹੀਰੇ, ਪੱਕੀ ਗੱਲ ਆ।
ਹਾਂ, ਆ ਵੇ ਠੰਡੀ ਲੈ ਇੱਧਰ।
ਇਹਨੂੰ ਆਂਦੇ ਡਾਇਮੰਡ ਪੀਸ। ਜਿਆਦੀ ਸੀਲ ਨਹੀਂ ਪੂੰਛ ਚੁੱਕੀ ਜਾਂਦੀ ਕਰਮ ਵਾਲੀ ਦੇ।
ਹਾਂ, ਆ ਥੱਲੇ ਵੇ
ਮੈਨੂੰ ਸੁਖਵੀਰ ਕਿੰਨੀ ਕੁ ਲੋੜ ਹੋਊ ਯਾਰ ਕਿਸੇ ਨੂੰ ਜਿਹਨੇ ਝੋਟੀ ਦਿੱਤੀ ਆ।
ਆ ਆ ਵੇ,
ਆ ਤੁਸੀਂ ਚੈੱਕ ਕਰ ਸਕਦੇ ਜੇ,
ਇਹ 40 ਦਿਨ ਹੋ ਗਏ ਪੂਰੇ ਬਣੀ ਨੂੰ।
ਐ ਵੰਡ ਤੇ ਥਣ ਲੱਗੇ ਆ, ਪਿੱਠ ਪੂੜਾ ਪੂਰਾ ਉੱਚਾ ਤੇ ਐ ਬਰੀਡ ਵਾਲੀ ਤੂੰ ਲੱਗੀ ਆ, ਤੇ ਜੰਮੀ ਪਲੀ ਚੰਗੀ ਆ ਹਨਾ।
ਹਾਂ ਚੱਲ। ਹਾਂ ਹਾਂ,
ਤੇ ਕੀ ਡਿਮਾਂਡ ਕਰਦੀ ਹੈ ਫਿਰ ਸੁਖਵੀਰ ਦੀ?
ਡਿਮਾਂਡ ਇਹਦੀ 70 ਕਰ ਲਈਏ, 65 ਕਰ ਲਈਏ, 62,000 ਹੀ ਦੇਵਾਂਗੇ।
ਯੈਸ ਨੋ?
ਹਾਂਜੀ,
ਲਓ ਸੱਜਣੋ, 62,000 ਦੀ ਖੀਰੀ ਝੋਟੀ। ਕਿੰਨਾ ਚਿਰ ਆਂਦੇ ਆ?
40 ਦਿਨ, 40 ਦਿਨ ਹੋ ਗਏ ਬਣੀ ਨੂੰ।
40 ਦਿਨ ਬਣੀ ਨੂੰ ਹੋ ਗਏ, ਚੈੱਕ ਹੋ ਸਕਦੀ 40 ਦਿਨਾਂ ਦੀ, ਆਪਾਂ ਖਾਲੀ ਕਰਕੇ ਦੇਣ ਡਏ ਆ।
ਹਾਂ, ਖਾਪਾ ਖਾਲੀ ਕਰ ਦੇਣੀ ਤਾਂ 8000 ਚ ਨੇ ਮਾਰਿਆ।
ਦੋਵੇਂ ਅੱਟ ਮੋਟੇ ਮਾਰੇ ਆ ਅੱਜ, ਇਹ ਆਪਾਂ ਦੱਸ ਦਈਏ, ਦੋਵੇਂ ਅੱਟ ਮੋਟੇ ਮਾਰੇ ਆ ਤੇ ਗਾਰੰਟੀ ਨਹੀਂ ਦੇ ਸਕਦੇ।
ਹਾਂ ਹਾਂ, ਮਤਲਬ ਗੱਬਣਾ ਹੋ ਗਈਆਂ ਵਾ, ਪਰ ਆਪਾਂ ਗਰੰਟੀ ਨਹੀਂ ਦੇ ਸਕਦੇ।
ਬਿਲਕੁਲ ਬਿਲਕੁਲ।
ਹਾਂ, ਜਿੰਨ ਚ ਚੈੱਕ ਪਾਸ ਨਹੀਂ ਹੁੰਦੀਆਂ।
ਤੇ ਅੱਗੇ ਆਪਣਾ ਇਹ ਆਪਣੀ ਕਿਵੇਂ ਇਹ ਪੰਜਵੇਂ ਮਹੀਨੇ ਜਾਣ ਡਈ ਆ ਸੁਖਵੀਰ?
ਹਾਂ, ਰਹਿਣ ਦੇ ਬੱਜੀ, ਰਹਿਣ ਦੇ। ਹਾਂਜੀ, ਇਹ ਪੰਜਵੇਂ ਮਹੀਨੇ ਜਾਂਦੀ।
ਲਓ ਸੱਜਣੋ, ਕਰੋ ਸਿੰਗੀ ਸੁੰਗੀ ਵਿਖਾਓ ਇੱਕ ਵਾਰੀ ਸੁਖਵੀਰਾਂ ਨੂੰ ਕਰਕੇ।
ਦੇਖੋ ਜੀ।
ਬਾਕੀ ਥਣੀ ਥੁਣੀ ਵੀ ਵਿਖਾਉਣੇ ਆ।
ਇਹ ਵੱਡੀ, ਇਹ ਬਹੁਤ ਜ਼ਿਆਦਾ ਵਜਨ ਹੈ, ਇਹ ਚਾਰ ਦੰਦ ਜੋ।
ਇਹ ਚਾਰ ਦੰਦ।
ਹਾਂ, ਇਹ ਚਾਰ ਦੰਦ ਆ।
ਓਕੇ, ਤੇ ਪੰਜਵੇਂ ਮਹੀਨੇ ਚੈੱਕ ਪਾਸ ਐ ਰਿੰਗ ਸਿੰਗ ਲੱਗਾ ਜੇ, ਇਹਦੋਂ ਕੁੰਡਾ ਸਿੰਗ ਮੈਂ ਤੇ ਨਹੀਂ ਜੀ ਵੇਖਿਆ।
ਪੰਜਵੇਂ ਮਹੀਨੇ ਹਾਂ, ਚੈੱਕ ਪਾਸ ਦੀ ਗਰੰਟੀ ਆ। ਹਾਂ ਹਾਂਜੀ,
ਜੇ ਕਿਸੇ ਨੇ ਭੈਣ ਭਰਾ ਨੇ ਵੇਖਿਆ ਉਹਦੇ ਕਮੈਂਟ 'ਚ ਜ਼ਰੂਰ ਦੱਸਿਓ।
ਚੱਲ ਇਹ ਤਾਂ ਲਾਈ ਪਈ ਆ।
ਵੇ ਥਣਾਂ ਦੇ ਵੰਡ, ਹਾਂ ਲਾਈ ਪਈ ਆ, ਲਾਈ ਪਈ।
ਹਾਂ, ਨਾਲੇ ਇਹ ਆਪਾਂ ਚੈੱਕ ਕਰਾ ਲਈ ਆ।
ਥਣ ਚੰਗੇ ਪੋਟਾ ਹੀ ਸੁੱਖ ਵੀਰ ਹੈ।
ਹਾਂਜੀ, ਆਪਾਂ ਚੈੱਕ ਕਰਾ ਲਈ ਅੱਜ, ਉਹਨਾਂ ਦੀ ਗਰੰਟੀ ਵਾਲੀ ਪਰ ਆਪਾਂ ਕਰਾ ਲਈ ਆ।
ਹਾਂ, ਲਫਾਫਾ ਘਰੇ ਪਿਆ ਵਾ, ਆਪਾਂ ਚੈੱਕ ਕਰਾ ਲਈਏ ਦੀ। ਆਪਾਂ ਕੋਈ ਖੜਦਾ ਵਾ, 5-7 ਦਿਨਾਂ ਦੀ ਗਾਰੰਟੀ ਵੀ ਦੇ ਸਕਦੇ ਆਪਾਂ
ਹਾਂ ਹਾਂ, ਅਗਲਾ ਕਰਾ ਕੇ ਆਪਾਂ ਦੱਸਦੇ ਖਾਲੀ ਹੋਊ ਤੇ ਵਾਪਸ ਕਿਰਾਇਆ ਵੀ ਦਵਾਂਗੇ।
ਵਾਪਸ। ਹਾਂ, ਕੋਈ ਇਹ ਨਹੀਂ ਕਟੌਤੀ ਹੋਊਗੀ, ਕਿਰਾਇਆ ਤਿੱਕਰ ਦਵਾਂਗੇ ਤੇ ਕੋਈ ਵੀ ਭੈਣ ਭਰਾ ਹੱਥ ਪਾ ਸਕਦਾ ਘਰ ਬੈਠਾ ਹੀ।
ਹਾਂਜੀ, ਬਾਕੀ ਇਧਰ ਕੱਦ ਦਾ।
ਹਾਂ, ਕੱਦ ਫੁੱਲ ਆ, ਕੱਦ ਫੁੱਲ ਆ ਸੁੱਖ ਵੀਰ।
ਹਾਂ, ਵੱਡੀ ਆ,
ਤੋਰ ਕੇ ਵਿਖਾ ਦਈਏ ਕਈ?
ਇਹ ਰਹਿਣ ਦੇ, ਤੋਰਨੀ ਜੀ।
ਚੱਲ ਠੀਕ ਆ।
ਹਾਂ,
ਲਓ ਸੱਜਣੋ, ਇਹ ਆਪਣੇ ਕੋਲ ਅੱਜ ਚਾਰ ਨਗ ਸੀ ਤੇ ਕੋਈ ਵੀ ਭੈਣ ਭਰਾ ਵੀਰ ਨਾਲ ਨੰਬਰ ਆਪਾਂ ਪੁੱਛ ਲੈਨੇ ਆ। ਤੇ ਇੱਕ ਐਡਰੈਸ ਦੱਸ ਦਿਓ ਭਾਜੀ ਤੇ ਨੰਬਰ ਦੱਸ ਦਿਓ ਆਪਣਾ।
ਪਿੰਡ ਆਪਣਾ ਖੱਖ ਜੀ, ਜ਼ਿਲ੍ਹਾ ਤਰਨ ਤਾਰਨ, ਤੇ ਖੱਖ ਪਿੰਡ ਗੋਇੰਦਵਾਲ ਤੋਂ ਨਾਲ ਹੀ ਆ 2 ਕਿਲੋਮੀਟਰ ਧੂੰਦਿਆ ਰੋਡ ਤੇ।
ਜੀ ਜੀ। ਤੇ ਐਡਰੈਸ ਆਪਣਾ ਫੋਨ ਨੰਬਰ ਦੱਸ ਦਿਓ।
95924 44102।
ਓਕੇ, ਲਓ ਜੀ, ਬਾਕੀ ਮੈਂ ਵੀਡੀਓ 'ਚ ਵੀ ਮੈਂਸ਼ਨ ਕਰ ਦੂੰਗਾ, ਆਪਣੀ ਨਰਖ ਪਰਖ ਕਰੋ ਤੇ ਇਦਾਂ ਹੀ ਆਪਾਂ ਸਾਫ ਸੁਥਰਾ ਕੰਮ ਕਰਾਂਗੇ, ਤੁਹਾਡੇ ਵਾਸਤੇ ਨਵੇਂ ਨਵੇਂ ਚੰਗੇ ਚੰਗੇ ਡੰਗਰ ਲੈ ਕੇ ਆਉਂਦਾ ਰਵਾਂਗੇ।
ਹਾਂਜੀ,
ਤੇ ਇਹ ਹੋਰ ਵੀ ਡੰਗਰ ਤੇ ਬਹੁਤ ਆ ਵੀਰ ਕੋਲ, ਬਾਕੀ ਕੋਲ ਇਧਰ ਦਰਿਆ ਦੇ ਵੀ ਚਰਨ ਗਏ ਆ।
ਅਸੀਂ ਬਾਹਰ ਗਏ ਚਰਨ ਵਾਸਤੇ।
ਫਾਰਮ ਬਹੁਤ ਤਕੜਾ, ਦੁੱਧ ਦਾ ਕੰਮ ਸ਼ੁਰੂ ਤੋਂ ਰਿਹਾ ਵਾ ਤੇ ਵਪਾਰ ਨੂੰ ਵੀ ਹੋਈ ਚੱਲੇ ਇਹਨਾਂ ਨੂੰ 35-40 ਸਾਲ। ਤੇ ਲਾਗੇ ਬੰਨੇ ਵਾਲੇ ਜਿੰਨੇ ਵੀ ਭੈਣ ਭਰਾ ਖੜਦੇ ਆ ਮਾਲ, ਬਹੁਤ ਜਾਇਜ਼ ਭਾਅ ਮਾਲ ਹੁੰਦਾ ਆ। ਤੇ ਬਾਕੀ ਜਿੱਥੋਂ ਵੀ ਕੋਈ ਡੰਗਰ ਲਈਏ ਵੀਰ ਜੀ, ਪੈਸੇ ਲਾ ਕੇ ਆਉਂਦੇ ਆ, ਵਪਾਰੀ ਨੇ ਵੀ ਰਕਮਾਂ ਲਾਈਆਂ ਹੁੰਦੀਆਂ ਆ, ਸਾਂਭੀਆਂ ਸੂਤੀਆਂ ਹੁੰਦੀਆਂ। ਇਹ ਵੀ ਹੁਣ ਗੱਭਣ ਖਰੀਦੀ ਸੀ, ਜੇਰ ਸੁੱਟੀ ਆ, ਸਵਾਈ ਆ, ਨਾ ਇਹਦੇ ਪਿੱਛੇ ਦਾ ਡਰ, ਨਾ ਥਣਾਂ ਦਾ ਡਰ, ਨਾ ਕੋਈ ਬਲ ਦਾ ਡਰ। ਠੀਕ ਆ, ਕੋਈ ਵੀ ਭੈਣ ਭਰਾ ਰਕਮ ਦਵੇ ਤੇ ਆਪਣੇ ਘਰ ਦਾ ਸ਼ਿੰਗਾਰ ਬਣਾਵੇ। ਤੇ ਹੋਰ ਕੋਈ ਗੱਲਬਾਤ ਸੁੱਖ ਵੀਰ ਫਿਰ?
ਬਾਜੀ ਠੀਕ ਠਾਕ, ਕਿਰਪਾ ਮਹਾਰਾਜ ਦੀ।
ਬਸ ਇਸ ਤਰ੍ਹਾਂ ਹੀ ਆਪਾਂ ਤੁਹਾਡੇ ਵਾਸਤੇ ਨਵੇਂ ਨਵੇਂ ਡੰਗਰ ਲੈ ਕੇ ਆਉਂਦਾ ਰਵਾਂਗੇ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਵੀ ਲੋੜਵੰਦ ਤੋਂ ਇਹ ਵੀਡੀਓ ਪਹੁੰਚੇ ਤੇ ਉਹ ਖਰੀਦ ਕਰ ਸਕੇ। ਇਸੇ ਨਾਲ ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।